ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਖਾਸ ਪੱਟੀ ਸ਼ਹਿਰ, ਜਿੱਥੇ ਤੁਸੀਂ ਵਿਜ਼ਿਟ ਕਰਨੀ ਹੈ, ਠੀਕ ਹੈ ਜੀ। ਤੇ ਨੇੜੇ ਚੁਬਾਰਾ ਸਾਹਿਬ ਗੁਰਦੁਆਰਾ ਹੈਗਾ, ਵੀਰ ਨਿਤਿਨ ਦੇ ਕੋਲੇ ਆਏ ਆ ਦੋਸਤੋ। ਮੋਸਟਲੀ ਇਸ ਘਰੋਂ ਆਪਾਂ ਕਾਫੀ ਜ਼ਿਆਦਾ ਅਪਡੇਟ ਦਿੰਦੇ ਰਹਿੰਦੇ ਆ, ਚਾਹੇ ਵਹਿੜਾਂ ਨੂੰ ਹੋਵੇ, HF ਵਹਿੜਾਂ। ਕਾਫੀ ਲੰਬੇ ਸਮੇਂ ਤੋਂ ਵੀਰ ਹੋਣੀ ਜਿਹੜਾ ਵਪਾਰ ਆ, ਚਾਹੇ ਉਹ ਮੱਝਾਂ ਹੋਣ ਚਾਹੇ ਵਹਿੜਾਂ ਹੋਣ, ਵੀ ਵੱਡੇ ਪੱਧਰ 'ਤੇ ਵਪਾਰ ਕਰਦੇ ਆ। ਪਸ਼ੂ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੀ ਆ। ਤੇ ਜ਼ਿਲ੍ਹੇ ਦੀ ਗੱਲ ਕਰ ਲਈਏ ਦੋਸਤੋ, ਸ਼੍ਰੀ ਤਰਨਤਾਰਨ ਸਾਹਿਬ ਜ਼ਿਲ੍ਹਾ ਲੱਗਦਾ ਹੈਗਾ, ਠੀਕ ਹੈ ਜੀ। ਖਾਸ ਵਿਜ਼ਿਟ ਤੁਸੀਂ ਆ ਪੱਟੀ ਸ਼ਹਿਰ ਕਰਨੀ ਆ। ਨਿਤਿਨ ਵੀਰ ਦੇ ਨੰਬਰ ਜਿਹੜੇ ਆ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਬਥੇਰੀ ਗੱਲਬਾਤ ਕਰ ਸਕਦੇ ਹੋ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਇੱਕ ਮੱਝ ਦਿਖਾਵਾਂਗੇ, ਠੀਕ ਹੈ ਜੀ। ਇੱਕ ਮੱਝ ਦਿਖਾਵਾਂਗੇ, ਬਹੁਤ ਵਧੀਆ ਚੰਗੀ ਮਿਲਕ ਲਾਈਨ ਵਾਲੀ ਜਿਹੜੀ ਦੋਸਤੋ ਇਹ ਮੱਝ ਆ, ਤੇ ਪੂਰੀ ਗੱਲਬਾਤ ਕਰਾਂਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ। ਤੇ ਬਾਕੀ ਹਰ ਵਾਰ ਦੀ ਤਰ੍ਹਾਂ ਇੱਕ ਵੀਰਾਂ ਨੂੰ ਜਿਹੜੀ ਰਿਕੁਐਸਟ ਆ, ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਦੋਸਤੋ ਸ਼ੇਅਰ ਕਰ ਦਿਆ ਕਰੋ, ਤਾਂ ਜੋ ਕੁਝ ਨਵੇਂ ਫਾਰਮਰ ਆ ਉਹਨਾਂ ਦੀ ਪਹੁੰਚ ਵਿੱਚ ਜਿਹੜੀ ਆਪਣੀ ਵੀਡੀਓ ਆ ਸਕੇ, ਠੀਕ ਆ। ਤੇ ਜਿਸ ਵੀਰ ਨੂੰ ਇਹ ਮੱਝ ਪਸੰਦ ਆਊਗੀ, ਸੋਹਣੀ ਮਿਲਕਿੰਗ ਤੇ ਜਿਹੜੀ ਹੁਣ ਚੱਲਣ ਡਈ ਆ, ਤੇ ਜਿਸ ਵੀਰ ਨੂੰ ਪਸੰਦ ਆਊਗੀ ਆਪਦੀ ਜਿਹੜੀ ਆ ਪਹਿਲ ਦੇ ਆਧਾਰ 'ਤੇ ਆ ਪ੍ਰੈਫਰੈਂਸ ਜਿਹੜੀ ਆ ਦੋਸਤੋ ਪਹਿਲ ਦਿਓ। ਜੇ ਘਰੇ ਚਵਾਈ ਕਰ ਲਿਓ, ਥਣਾਂ ਦੀ ਚੈੱਕ ਪਾਸ ਕਰ ਲਿਓ, ਠੀਕ ਆ ਜੀ। ਰਕਮ ਲੱਗਣੀ ਆ ਕਿਉਂਕਿ ਚੰਗੇ ਖਾਸੇ ਪੈਸੇ ਜਿਹੜੇ ਦੋਸਤੋ ਖਰਚ ਕਰਨੇ ਪੈਂਦੇ ਆ ਜਦੋਂ ਕੋਈ ਚੰਗੀ ਮਿਲਕ ਲਾਈਨ ਵਾਲਾ ਆਪਾਂ ਪਸ਼ੂ ਖਰੀਦਣਾ ਹੁੰਦਾ। ਆਓ ਕਰਦੇ ਹਾਂ ਗੱਲਬਾਤ ਬਾਈ ਨਿਤਿਨ ਦੇ ਨਾਲ, ਪੁੱਛਦੇ ਹਾਂ ਵੀ ਕੀ ਇਨਫੋਰਮੇਸ਼ਨ ਹੈ ਭਾਈ ਇਸ ਮੱਝ ਦੀ। ਹਾਂਜੀ ਨਿਤਿਨ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਡਾ ਬਹੁਤ ਬਹੁਤ welcome ਭਾਜੀ।
ਹੋਰ ਠੀਕ ਠਾਕ ਜੀ?
ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜਿਹੜੇ ਦੂਰੋਂ ਨੇੜੇ ਚੈਨਲ ਦੇਖਦੇ ਪਏ ਆ ਜੀ।
ਠੀਕ ਹੈ ਭਰਾ। ਨਿਤਿਨ ਵੀਰੇ, ਅੱਜ ਆਪਣੇ ਕੋਲ ਜਿਹੜੀ ਇਹ ਮੱਝ ਆ, ਪੂਰੀ ਗੱਲਬਾਤ ਦੱਸ ਦਿਓ ਜੀ ਵੀ ਇਹ ਕੀ ਰਿਕਾਰਡ ਆ ਤੇ ਕਿੰਨੇ ਕੁ ਦੁੱਧ ਦੀ ਮਾਲਕ ਨੇ।
ਹਾਂਜੀ, ਸੰਧੂ ਸਾਹਿਬ, ਹਰਿਆਣੇ ਦੀ ਝੋਟੀ ਆਈ ਆ। ਹਾਂਜੀ, ਤੇ ਉਹਨਾਂ ਦੇ ਮੁਤਾਬਕ ਕਹਿਣ ਦੇ ਵੀ ਦੂਜਾ ਸੂਆ ਝੋਟੀ ਸੂਈ ਆ।
ਦੂਜਾ ਸੂਆ।
ਦੂਜਾ ਸੂਆ ਸੂਈ ਆ। ਜਿਹੜਾ ਦੁੱਧ ਆ 16 ਕਿੱਲੋ ਤਿਆਰ ਆ, ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਆ। ਹਾਂਜੀ, ਤੇ ਬਾਕੀ ਦੱਸਣ ਦੀ ਕੀ ਲੋੜ ਆ, ਸਾਹਮਣੇ ਤੁਸੀਂ ਵੇਖਣ ਦੇ ਜੇ। ਤੇ ਬਾਕੀ ਵੀਰ ਭਰਾ ਜਿਹੜਾ ਵੇਖ ਸਕਦਾ ਵੀਡੀਓ ਵੀ।
ਲਓ ਵੀ ਦੋਸਤੋ, ਠੀਕ ਆ। ਸੂਆ ਦੂਜਾ ਨਿਤਿਨ ਭਾਈ, ਓਰੀਜਨਲ ਦੂਜਾ ਹੀ ਆ?
ਸੂਆ ਦੂਜਾ ਰੀਜਨਲ ਦੂਜਾ, ਉਹਨਾਂ ਸਾਨੂੰ ਦੂਜਾ ਕਹਿ ਕੇ ਦਿੱਤੀ ਆ ਤੇ ਆਪਾਂ ਵੀ ਅੱਗੋਂ ਦੂਜਾ ਕਵਾਂਗੇ।
ਦੰਦੋਂ ਫਿਰ ਜਵਾਨ ਹੈ ਨਾ?
ਦੰਦੋਂ ਜਵਾਨ ਹੋ ਗਈ।
ਠੀਕ ਆ। ਬਾਕੀ ਦੋਸਤੋ ਥੋੜ੍ਹਾ ਜਿਹਾ ਮੱਝ ਵੀ ਉਚਾਈ 'ਤੇ ਤੇ ਅਸੀਂ ਥੋੜ੍ਹਾ ਥੋੜ੍ਹਾ ਨੀਵੇਂ ਖੜ੍ਹਾ ਮੈਂ ਇੱਥੇ, ਪਰ ਪ੍ਰੋਪਰ ਜੇਕਰ ਤੁਸੀਂ ਇੱਕ ਮੈਜਰਮੈਂਟ ਦੀ ਗੱਲ ਕਰੀਏ ਨਾ, ਇੱਕ ਕਾਊਂਟ ਕਰਨੀ ਹੋਵੇ ਹਾਈਟ ਲੈਂਥ, ਤਾਂ ਪ੍ਰੋਪਰ ਤੁਸੀਂ ਵੇਖੋਗੇ ਫੁੱਲ ਹਾਈਟ ਲੈਂਥ ਦੀ ਜਿਹੜੀ ਦੋਸਤੋ ਇਹ ਮੱਝ ਹੈਗੀ ਆ, ਠੀਕ ਆ। ਤੇ ਚੰਗੀ ਮਿਲਕ ਲਾਈਨ ਵਾਲੀ ਆ, ਵੀ ਕੋਈ ਇਕੱਲੀ ਕਹਿਣ ਦੀ ਗੱਲ ਨਹੀਂ ਹੈਗੀ ਵੀ ਆਪਾਂ 16 ਲੀਟਰ ਕਹਿ ਦਾਂਗੇ ਤੇ ਨਿਕਲੂ ਥੱਲੇ 8। ਨਿਤਿਨ ਭਰਾ, ਵੀ ਪੂਰੀ ਵੰਡ ਦੱਸ ਦੇ ਵੀ ਇਹ ਸਹੀ ਹੁਣ ਕਿੰਨੀ ਚਵਾਈ ਕੀਤੀ ਆ, ਦੋ ਡੰਗ ਦੀ ਕੀਤੀ ਆ, ਪੰਜ ਡੰਗ ਦੀ ਕੀਤੀ ਆ?
ਇਹਦੀ ਆਪਾਂ ਚਵਾਈ ਕਰ ਲਈ ਹੈ ਸੰਧੂ ਸਾਹਿਬ, ਪਰਸੋਂ ਰਾਤੀ ਆਈ ਆਪਣੇ ਕੋਲ।
ਹਾਂਜੀ।
ਹਾਂਜੀ, ਚਵਾਈਆਂ ਇਹਦੀਆਂ ਤਿੰਨ ਕਰ ਚੁੱਕੇ ਆਪਾਂ। ਪਰਸੋਂ ਰਾਤੀ ਕੀਤੀ ਹੈ, ਕੱਲ੍ਹ ਸਵੇਰੇ ਕੀਤੀ ਹੈ ਤੇ ਕੱਲ੍ਹ ਸ਼ਾਮੀ ਕੀਤੀ ਹੈ। ਅੱਜ ਮਤਲਬ ਚਾਰ ਚਵਾਈਆਂ ਹੋ ਚੁੱਕੀਆਂ ਇਹਦੀਆਂ ਇੱਥੇ ਸਾਡੇ ਕੋਲ।
ਹਾਂਜੀ।
ਜਿਹੜਾ ਦੁੱਧ ਆ ਨੈਟ ਕੰਡੇ ਵਾਲਾ 16 ਕਿੱਲੋ ਤਿਆਰ ਹੈ, ਪਰ ਆਪਾਂ 16 ਨਹੀਂ 15 ਕਿੱਲੋ ਦੀ ਗਰੰਟੀ ਨਾਲ ਜਿਹੜਾ ਮਰਜ਼ੀ ਕੋਈ ਲੈ ਜੇ।
ਹਾਂਜੀ। ਹਾਂਜੀ।
5 ਦਿਨਾਂ ਦੀ ਸੂਈ ਆ, 5-6 ਦਿਨਾਂ ਦੀ। ਹਾਂਜੀ, ਤੇ ਬਾਕੀ 17 ਦਵੇ, 18 ਦਵੇ, ਹੋ ਸਕਦਾ ਕੋਈ ਚੰਗੀ ਸੇਵਾ ਵਾਲਾ ਲੈ ਜੇ, 20 ਕਿੱਲੋ ਵੀ ਚਵਾ ਦੇ।
ਥੱਲੇ ਮੇਲ ਕਾਫ ਆ। ਬਿਲਕੁਲ ਜੀ ਬਿਲਕੁਲ।
ਕਹਿਣ ਨੂੰ ਗੱਲਾਂ ਨਹੀਂ ਆ ਸੰਧੂ ਸਾਹਿਬ, ਗਾਵਾਂ ਵਾਂਗੂ ਇਹਦੀ ਅਡਰ ਦੀ ਕੁਆਲਿਟੀ ਆ, ਗਾਵਾਂ ਵਾਂਗੂ ਹੀ ਇਹਦੀ ਮਿਲਕਿੰਗ ਵੇਨ ਆ। ਆ ਚੈੱਕ ਕਰ ਲਓ।
ਆਹ ਦੇਖੋ ਜੀ, ਵੀ ਹੈਵੀ ਬਾਡੀ weight ਦੀ ਆ ਦੋਸਤੋ। ਜਦੋਂ ਮੈਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਈ, ਬਹੁਤੇ ਵੀਰਾਂ ਨੂੰ ਜਿਹੜੀ ਆ ਫੇਰ ਸਮਝ ਲੱਗੂਗੀ। ਤੇ ਦੋਨੋਂ ਪਾਸੇ ਜਿਹੜੀ ਨਾ ਇੱਕ ਕਹਿ ਦਈਏ ਨਾ ਮਿਲਕ ਵੇਨ ਇੱਕ ਰੱਸੇ ਵਾਂਗੂ ਤੇ ਵਲ ਖਾਂਦੀ ਹੋਈ ਆ, ਜਿਵੇਂ ਆਪਾਂ ਕਹਿ ਦਈਏ ਨਾ ਵੀ 1.5 ਇੰਚ ਦਾ ਬਿਲਕੁਲ ਪਾਈਪ ਹੁੰਦਾ, ਉਸ ਹਿਸਾਬ ਕਿਤਾਬ ਦੀ ਜਿਹੜੀ ਵੇਨ ਆ, ਠੀਕ ਆ। ਤਾਂ ਥਣ ਥੁਣ ਜਿਹੜੀ ਤੁਸੀਂ ਨਾਰਮਲ ਵੇਖ ਲਓਗੇ, ਬੜੀ ਸੋਹਣੀ ਵੰਡ ਤੇ ਲੱਗਾ। ਲੰਬਾਈ ਥਣ ਦੀ ਵੇਖ ਲਓ, ਗਿੱਠ ਵੱਜਦੀ ਆ, ਮਰਲਿਆਂ ਦੇ ਮਰਲੇ ਆਪਾਂ ਤਾਂ ਕਹਿ ਦਿੰਦੇ ਆ ਵੀ ਜਿੱਥੇ ਵਿੱਥਾਂ ਵਿਰਲਾਂ ਸੋਹਣੀਆਂ ਹੋਣ, ਠੀਕ ਆ ਜੀ। ਉਹੋ ਜੀ ਬਿਲਕੁਲ ਦਿੱਖ ਜਿਹੜੀ ਇਸ ਮੱਝ ਦੀ ਹੈਗੀ ਆ, ਬਿਲਕੁਲ ਪਤਲੀ ਜੀ ਚਮੜੀ ਆ ਤੇ ਕੋਈ ਪੇਟ ਨਹੀਂ ਛੱਡਿਆ ਵਾਧੂ। ਕਿਸੇ ਪਾਸੇ ਤੁਸੀਂ ਵੇਖੋਗੇ ਨਾ, ਸੱਜੇ ਖੱਬਿਓਂ ਨਿਗਾਹ ਮਾਰੋਗੇ ਵੀ ਬਣਤਰ ਹੀ ਉਹ ਤਰੀਕੇ ਦੀ ਆ, ਬਾਡੀ ਬਣਤਰ ਹੀ ਉਹੋ ਜਿਹੇ ਤਰੀਕੇ ਦੀ ਆ ਜਿਵੇਂ ਆਪਾਂ ਹਰਿਆਣੇ ਦੇ ਵਿੱਚ ਮੋਸਟਲੀ ਮੱਝਾਂ ਝੋਟੀਆਂ ਦੇਖਦੇ ਆ ਵੀ ਵਾਧੂ ਪੇਟ ਨਹੀਂ ਛੱਡਿਆ ਗਾ, ਚਾਹੇ ਰੱਜੀ ਹੋਵੇਗੀ ਦਾਣੇ ਫੱਕੇ ਨਾਲ ਵੀ, ਪਰ ਕਿਤੇ ਜਿਹੜਾ ਪੇਟ ਢਲਕਾ ਦੇ ਵਿੱਚ ਨਹੀਂ ਹੈਗਾ, ਬਿਲਕੁਲ ਮੇਨਟੇਨ, ਹਰ ਪਾਸਿਓਂ ਮੇਨਟੇਨ ਆ। ਆਹ ਦੇਖੋ,
ਇਹ ਆਪਣੇ ਇੱਧਰ ਦੇ ਜਾਨਵਰ ਆ ਮੋਸਟਲੀ, ਜਿਹੜੀਆਂ ਆਪਣੇ ਇੱਧਰ ਦੀਆਂ ਮੱਝਾਂ ਉਹਨਾਂ ਨੇ ਢਿੱਡ ਛੱਡੇ ਹੁੰਦੇ ਆ। ਹਾਂਜੀ, ਇਹ ਵੇਖ ਲਓ ਪੂਰੀ ਐ ਬਰਾਬਰ ਆ। ਥਣ ਲੈ ਵੇਖ ਲਓ, ਵੇਖ ਲਓ ਪੇਟ ਲਓ, ਵੇਖ ਲਓ ਮੂੰਹ ਮੱਥੇ ਦੀ ਵੇਖ ਲਓ।
ਬਿਲਕੁਲ ਜੀ। ਬਾਕੀ ਆਹ ਫੇਸ ਕੁਆਲਿਟੀ ਜਿਹੜੀ ਆ ਦੋਸਤੋ, ਤੁਹਾਨੂੰ ਆਪਾਂ ਜ਼ਿਆਦਾਤਰ ਵੇਖਦੇ ਹਾਂ ਹਰਿਆਣੇ ਦੇ ਵਿੱਚ, ਬਿਲਕੁਲ ਪਤਲਾ ਜਿਹਾ ਫੇਸ ਆ ਤੇ ਪਿੱਛੋਂ ਆਉਂਦੀ ਆਉਂਦੀ ਵੇਖੋ ਕਿਵੇਂ ਖੁੱਲਦੀ ਜਾਂਦੀ ਆ ਥੱਬਿਆਂ ਦੇ ਥੱਬੇ। ਆਹ ਵੇਖੋ, ਠੀਕ ਆ ਜੀ। ਘੱਟੋ ਘੱਟ ਵੀ ਪੁੱਠੇ ਦੀ ਆਪਾਂ ਬਿਲਕੁਲ ਮਿੰਤੀ ਮਾਰ ਕੇ ਵੀ 2.5 ਫੁੱਟ ਤੋਂ ਉੱਪਰ ਕੋਈ 2 ਇੰਚ ਜਿਹੜਾ ਪੁੱਠਾ ਹੀ ਹੋਵੇਗਾ। ਵੇਖੋ, ਹਾਂ ਠੀਕ ਹੈ ਜੀ।
ਲਓ ਜੀ, ਕੋਈ ਵੇਖ ਲਓ ਜਿੱਧਰ ਜਿੱਧਰ ਨੂੰ ਮਰਜ਼ੀ ਕੋਈ ਵੇਖ ਸਕਦਾ।
ਆਹ ਦੇਖੋ,
ਕੋਈ ਮਾਰ ਲੇ, ਕੋਈ ਉੱਤੋਂ ਮਾਰ ਲੇ।
ਹਾਂ ਠੀਕ ਹੈ ਜੀ। ਹੈਵੀ ਬਾਡੀ weight, ਭਾਰੇ ਸਰੀਰ ਬਣਤਰ ਦੀ ਆ। ਤੇ ਇਹਨੂੰ ਦੂਜੇ ਆਪਣੇ ਨਿਤਿਨ ਵੀਰੇ ਖੁੱਲ੍ਹ ਗਏ ਤੇ ਤੋਰੀਏ, ਮਾੜਾ ਜਿਹਾ ਸਲੋਅ ਤੋਰਿਓ ਜੀ। ਆਹ ਦੇਖੋ, ਕਰੋ ਚੈੱਕ ਭਰਾਵੋ, ਕੱਢੋ ਨਿਗਾਹ ਦੇ ਵਿੱਚੋਂ ਵੀ ਤੋਹਫਾ ਚੀਜ਼ ਆ। ਆਹ ਦੇਖੋ ਵੀ ਦੋ ਟਾਈਮ ਤਿੰਨ ਕੁ ਡੰਗ ਦੀ ਖਰੇ ਚਾਰ ਤਿੰਨ ਕੁ ਡੰਗ ਦੀ ਜਿਹੜੀ ਚਵਾਈ ਹੋਈ ਆ ਤੇ 16 ਕਿੱਲੋ ਦੁੱਧ ਆ। ਬਾਕੀ ਤੁਸੀਂ 15 ਮੰਨ ਕੇ ਜਿਹੜਾ ਸੌਦਾ ਕੋਈ ਵੀਰ ਕਰ ਸਕਦਾ, ਠੀਕ ਆ। ਆਹ ਦੇਖੋ ਜੀ, ਤੋਰੋ ਬਾਈ ਨਿਤਿਨ। ਲਓ ਵੀ ਭਰਾਵੋ, ਭਲਵਾਨਾਂ ਵਾਂਗੂ ਜਿਹੜੀ ਚਾਲ ਆ ਤੇ ਆਹ ਵੇਖੋ ਕੀਤਾ ਪਿਆ ਥੱਲਿਓਂ ਕਮਾਲ ਆ। ਆਹ ਦੇਖੋ, ਰੇਟ ਭਾਅ ਪੜਤਾ ਪੂਰਾ ਆਪਾਂ ਜਿਹੜਾ ਦੋਸਤੋ ਪੁੱਛ ਕੇ ਦੱਸਾਂਗੇ। ਤੇ ਲਓ ਵੀ ਭਰਾਵੋ, ਕਰੋ ਚੈੱਕ, ਥਣ ਲੇਵਾ ਦੇਖੋ, ਠੀਕ ਆ ਜੀ, ਤੇ ਕੱਦ ਕਾਠੀ ਵੇਖੋ, ਫੁੱਲ ਹਾਈਟ ਫੁੱਲ ਲੈਂਥ ਵਾਲੀ ਦੋਸਤੋ ਜਿਹੜੀ ਮੱਝ ਤੁਸੀਂ ਦੇਖ ਰਹੇ ਹੋ, ਠੀਕ ਹੈ ਜੀ। ਲੈ ਆਓ ਜੀ। ਬਹੁਤ ਵਧੀਆ ਚੰਗੀ ਕਾਰਗੁਜ਼ਾਰੀ ਜਿਹੜੀ ਦੋਸਤੋ ਇਸ ਮੱਝ ਦੀ ਹੈਗੀ ਆ, ਠੀਕ ਆ। ਬਾਕੀ ਜਿਹੜੇ ਵੀਰ ਖਾਸ ਖਰੀਦਣੀ ਆ, ਚਾਹੇ ਪੰਜਾਬ ਚਾਹੇ ਪੰਜਾਬ ਤੋਂ ਬਾਹਰ, ਆਪਦੀ ਤਸੱਲੀ ਤੁਸੀਂ ਕਰਨੀ ਆ ਘਰੇ ਚੁਵਾਈ ਕਰਕੇ, ਠੀਕ ਆ। ਬਾਕੀ ਨਿਤਿਨ ਵੀਰੇ ਤੋਂ ਆਪਾਂ ਜਿਹੜਾ ਦੋਸਤੋ ਮੁੱਲ ਆ ਪੁੱਛ ਲੈਂਦੇ ਆ, ਕੀ ਪ੍ਰਾਈਸ ਆ, ਕੀ ਭਾਅ ਆ ਇਸਕਾ, ਠੀਕ ਆ, ਉਹ ਪੂਰੀ ਗੱਲਬਾਤ ਕਰ ਲੈਂਦੇ। ਨਿਤਿਨ ਵੀਰੇ ਆ ਜਾਓ ਸਾਹਮਣੇ, ਵੀ ਲੈਣ ਦੇਣ ਕੀ ਕੀਤਾ, ਵੀ ਕੀ ਡਿਮਾਂਡ ਰੱਖੀ ਹੈਗੀ ਆ?
ਜੇ ਤਾਂ ਬਾਬਾ ਜੀ ਕੋਈ ਮੁੱਲ ਕਰਾਉਂਦਾ, ਮਤਲਬ ਜਿਹਨੇ ਲੰਮਾ ਮੁੱਲ ਕਰਾਉਣਾ, ਉਹਦੇ ਲਈ ਮੁੱਲ ਹੈਗਾ 1.60।
ਹਾਂਜੀ, ਹਾਂਜੀ,
ਜੇ ਕੋਈ ਵੀਰ ਭਰਾ ਲੈਣ ਵਾਲਾ ਹੈ, ਉਹਦੇ ਲਈ ਮੁੱਲ 1.40 ਹੈ, 1.35 ਦੇ ਵਿੱਚੋਂ ਮਾਨਤਾਨ ਕਰ ਦਾਂਗੇ।
1.35 ਚੋਂ?
ਹਾਂਜੀ।
ਠੀਕ ਹੈ ਜੀ। 1.35 ਦੇ ਵਿੱਚੋਂ ਜਿਹੜਾ ਦੋਸਤੋ ਮਾਣ ਤਾਣ ਕੀਤਾ ਜਾਵੇਗਾ, ਠੀਕ ਆ। ਤੇ ਬਾਕੀ ਡਿਮਾਂਡ ਜਿਹੜੀ ਆ ਦੋਸਤੋ ਕੋਈ ਅੰਤ ਨਹੀਂ ਹੁੰਦਾ ਗਾ, ਡਿਮਾਂਡ ਕਰਨ ਨੂੰ ਚਾਹੇ 2 ਲੱਖ ਵੀ ਹੋ ਸਕਦੀ ਹੈ, ਕਿਸੇ ਦਾ ਪਸ਼ੂ ਆ, ਵਪਾਰੀ ਵੀਰ ਦਾ ਪਸ਼ੂ ਆ, ਠੀਕ ਹੈ, ਚਾਹੇ ਕਿਸੇ ਘਰੇਲੂ ਵੀਰ ਦੇ ਕੋਲ ਖੜ੍ਹੀ ਹੋਵੇ, ਵੀ ਡਿਮਾਂਡ ਦਾ ਕੋਈ ਡਰ ਨਹੀਂ ਗਾ। ਪਰ ਜਿਹੜੀ ਲੈ ਦੇ ਦੀ ਗੱਲ ਆ ਵੀ ਜਿੱਥੇ ਤੁਹਾਨੂੰ ਰਸਤਾ ਮਿਲ ਜਾਣਾ ਵੀ ਇੱਥੋਂ ਕੁ ਤੱਕ ਜਿਹੜੀ ਚੀਜ਼ ਦਿੱਤੀ ਜਾਊਗੀ, ਉਹ ਜਿਹੜਾ ਦੋਸਤੋ 1,35,000 ਹਾਂ ਨਾਲ ਆ, ਠੀਕ ਆ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਮੁੱਲ ਲਗਾਓ, ਪਰ ਉਸ ਤੋਂ ਪਹਿਲਾਂ ਜਿਹੜੀ ਘਰ ਵਿਜ਼ਿਟ ਕਰਕੇ ਆ ਤਸੱਲੀ ਜ਼ਰੂਰ ਕਰ ਲਿਓ, ਅੱਖੀਂ ਦੇਖ ਲਿਓ, ਅੱਖੀਂ ਦੇਖ ਲਿਓ।
ਤਸੱਲੀ ਜ਼ਰੂਰ ਕਰੇ ਵੀਰ। ਹਾਂਜੀ।
ਤੇ ਨਿਤਿਨ ਵੀਰੇ ਨੰਬਰ ਆਪਣੇ ਜ਼ਰੂਰ ਦੱਸ ਦਈਏ।
ਨੰਬਰ ਆਪਣਾ 98768 84460।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸੀ ਵੀਰ ਨਿਤਿਨ, ਠੀਕ ਆ, ਖਾਸ ਮੇਲ ਕਾਫ ਆ, ਠੀਕ ਹੈ ਜੀ।
ਇਹਦੇ ਮਗਰ ਮੇਲ ਕਾਫ ਹੈ ਜੀ, ਕੱਟਾ ਇਹਦੇ ਪਿੱਛੇ ਦੱਸ ਦੇ।
ਨੀਚੇ ਬੱਚਾ ਜਿਹੜਾ ਦੋਸਤੋ ਕਟੜਾ ਹੈ, ਠੀਕ ਆ, ਮੇਲ ਕਾਫ ਆ ਇਸਕੇ ਨੀਚੇ। ਤੇ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।